ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ ਮੁਸਲਿਮ ਪਾਇਚਾਰੇ ਤੋਂ ਸੋਨਮ ਬਾਜਵਾ ਅਤੇ ਫਿਲਮ ਦੀ ਪੂਰੀ ਟੀਮ ਨੇ ਸ਼ਾਹੀ ਇਮਾਮ ਪੰਜਾਬ ਮੋਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੀ ਮੌਜੂਦਗੀ ਵਿੱਚ ਮੰਗੀ ਲਿਖਤੀ ਮਾਫੀ ਬੀਤੇ ਦਿਨੀ ਫਤੇਗੜ ਸਾਹਿਬ ਵਿਖੇ ਮਸਜਿਦ ਭਗਤ ਸੱਗਨਾ ਕਸਾਈ ਵਿੱਚ ਪੰਜਾਬੀ ਫਿਲਮ ਪੇਟ ਸਿਆਪਾਦੀ ਕੀਤੀ ਗਈ ਸ਼ੂਟਿੰਗ ਨੂੰ ਲੈ ਕੇ ਅੱਜ ਫਿਲਮ ਦੀ ਹੀਰੋਇਨ ਸੋਨਮ ਬਾਜਵਾ ਫਿਲਮ ਦੇ ਪ੍ਰੋਡਿਊਸਰ ਵਰਜਿੰਦਰ ਜੰਜੂਆ ਸਮੇਤ ਪੂਰੀ ਟੀਮ ਨੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਕੋਲ ਲਿਖਤ ਵਿੱਚ ਮਾਫੀ ਮੰਗੀ ਅਤੇ ਮਸਜਿਦ ਭਗਤ ਸੱਗਨਾ ਕਸਾਈ ਵਿੱਚ ਕੀਤੀ ਗਈ ਸ਼ੂਟਿੰਗ ਦੇ ਸੀਨ ਵੀ ਕੱਟ ਦਿੱਤਾ ਜਾਏਗਾ ਅਤੇ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਅੱਗੇ ਤੋਂ ਕਿਸੇ ਵੀ ਧਾਰਮਿਕ ਸਥਾਨ 'ਤੇ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਵੇ ਜਿਸ ਨਾਲ ਕਿਸੇ ਵੀ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਵਾਨ ਜੀ ਸਸੀ ਗਾਲ ਜੀ ਮੈਂ ਬਲਵਿੰਦਰ ਸਿੰਘ ਜੰਜੂਆ ਪਿੱਛੇ ਆਪਾਂ ਦਾ ਪ੍ਰੋਡਿਊਸਰ ਤੇ ਪਿਛਲੇ ਦਿਨ ਆਪਾਂ ਫੁੱਤੇਗੜ ਸਾਹਿਬ ਚ ਮਸਜਿਦ ਚ ਸ਼ੂਟ ਕੀਤਾ ਸੀ ਤੇ ਅਣਜਾਣੇ ਚ ਸਾਡੇ ਕੋਲ ਗਲਤੀ ਹੋਈ ਉੱਥੇ ਸ਼ੂਟ ਕਰਨਾ ਜਬਕਿ ਕਰਨੀ ਨਹੀਂ ਸੀ ਜਾਈਦੀ ਉਥੇ ਉਹ ਬੜੀ ਇਤਿਹਾਸਿਕ ਤੇ ਬਹੁਤ ਹੀ ਮੁਕੱਦਸ ਜਗ੍ਹਾ ਹੈ ਤੇ ਅੱਜ ਮੈਂ ਤਹੇ ਦਿਲ ਤੋਂ ਮੇਰੇ ਵੱਲੋਂ ਤੇ ਪੂਰੀ ਯੂਨਿਟ ਵੱਲੋਂ ਮਾਫੀ ਮੰਗਨੇ ਆਂ ਜੇ ਸਾਡੇ ਕਾਰਨ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਟੇਸ ਪਹੁੰਚੀ ਹੈ ਤੇ तहे ਦਿਲ ਤੋਂ ਮਾਫੀ ਹੈ ਤੇ ইমাম ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋ ਆਪਾਂ ਮਾਫ ਮੰਗਣੀ ਹੈ ਅਸੀਂ ਅੱਜ ਜ਼ਿਲ੍ਹਾ ਫਤਿਹਗੜ ਸਾਹਿਬ ਵਿਖੇ ਮੌਜੂਦ ਆ ਪਿਛਲੇ ਦਿਨੋਂ ਡਿਸਟ੍ਰਿਕਟ ਫਤਿਹਗੜ ਸਾਹਿਬ ਦੀ ਜਿਹੜੀ ਬੜੀ ਇਤਿਹਾਸਿਕ ਮਸਜਿਦ ਹੈ ਭਗਤ ਸਦਨਾ ਜੀ ਦੀ ਉੱਥੇ ਇੱਕ ਸ਼ੂਟਿੰਗ ਜਿਹੜੀ ਹੈ ਉਹ ਹੋਈ ਸੀ ਕਿਉਂਕਿ ਮਸਜਿਦ ਦੇ ਵਿੱਚ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ ਇਸ ਲਈ ਬਹੁਤ ਸਾਰੇ ਲੋਕਾਂ ਨੂੰ ਇਹਦੇ ਉੱਤੇ ਇਤਰਾਜ਼ ਸੀ ਕਿ ਉਹਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਗਈ ਤੇ ਅਸੀਂ ਇਸ ਸੰਬੰਧ ਦੇ ਵਿੱਚ ਜਿਹੜੀ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਇਹ ਫਿਲਮ ਦੇ ਜਿਹੜੇ ਐਕਟਰਸ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਤੇ ਅੱਜ ਇਹ ਸਾਡੇ ਨਾਲ ਇੱਥੇ ਮੌਜੂਦ ਨੇ ਔਰ ਇਹਨਾਂ ਨੇ ਇਸ ਗੱਲ ਨੂੰ تسلیم ਕੀਤਾ ਹੈ ਕਿ ਉਹ ਜਿਹੜੀ ਸ਼ੂਟਿੰਗ ਹੈ ਉਹ ਅਣਜਾਣੇ ਦੇ ਵਿੱਚ ਉੱਥੇ ਕੀਤੀ ਗਈ ਹੈ ਔਰ ਇਸ ਗੱਲ ਦਾ ਯਕੀਨ ਦਿਲਾਇਆ ਕਿ ਆਉਣ ਵਾਲੇ ਸਮੇਂ 'ਚ ਵੀ ਦੁਬਾਰਾ یہ صرف مسجد ہی نہیں بھی کسی بھی دارمک بھاوناوا مادہ بہت خیال لکھا جائے گا اور میں امید کردہ تورے سارا تو کہ اِسی سارے, سارے لوگ اس ویلے اکٹھے موجود ہیں اور جب بھی کوئی بندہ اپنی غلطی نو تسلیم کر دا ہے تو میں سمجھتا ہوں کہ تسلیم کرنا لہا بھی بندہ ہوں دا ہے اور اونا دی گلوں تسلیم کرنا کری جڑی عوام ہے وہ بھی بڑی ہوں دی ہے اس لیے اصل جی معافی ہے وہ تو خدا دے حضور ہی ہوں جب بھی کوئی بندہ دل د اپنی ਲਰਗੇਸ਼ ਨੂੰ تسلیم ਕਰ ਲੈਂਦਾ ਕਿ ਦੁਬਾਰਾ ایسا ਨਹੀਂ ਹੋਏਗਾ ਤੇ ਫਿਰ ਉਸ ਮੁੱਦੇ ਨੂੰ ਜਿਹੜਾ ਉਹ ਮੁਕੰਮਲ ਕਰ ਦੇਣਾ ਚਾਹੀਦਾ ਬਸ ਇਹਨਾਂ ਹੀ ਅੱਖਰਾਂ ਦੇ ਨਾਲ ਮੈਂ ਉਮੀਦ ਕਰਦਾ ਕਿ ਪੰਜਾਬ ਜਿਹੜਾ ਉਹ اسی ਤਰ੍ਹਾਂ ਇੱਕ ਦੂਸਰੇ ਦਾ ਇhtਰਾਮ ਪਿਆਰ اور محبت ਜਿਹੜਾ ਉਹ ਵਿਸ਼ਵ ਭਰ ਨੂੰ ਸੁਨੇਹਾ ਦਿੰਦਾ ਰਹੇਗਾ ਬਹੁਤ ਧੰਨਵਾਦ ਤੁਸੀਂ ਦੇਖ ਰਹੇ ਹੋ ਖਾਲਸ ਪੰਜਾਬ ਗਲ ਅਸਲ ਪੰਜਾਬ ਤੇ ਪੰਜਾਬੀ ਅਧੀ